ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮਟੌਰ ਦੇ ਵਸਨੀਕ ਵੀਰ ਭਗਵੰਤ ਸਿੰਘ ਮਟੌਰ ਵੱਲੋਂ ਇੱਕ ਨਵੀਂ ਸ਼ੁਰੂਆਤ ਕਰਦੇ ਹੋਏ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ, ਪੰਜਾਬ ਅਤੇ ਪੰਜਾਬੀਅਤ ਨਾਲ ਜੋੜਨ ਦੇ ਮੰਤਵ ਨਾਲ ਉਹਨਾਂ ਵੱਲੋਂ ਪਿੰਡ ਦੇ ਵਿੱਚ ਸਿੱਖ ਇਤਿਹਾਸ ਤੇ ਚਾਨਣਾ ਪਾਉਂਦੇ ਵੱਡੇ ਵੱਡੇ ਪੋਸਟਰ ਲਗਾਏ ਗਏ ਹਨ, ਤਾਂ ਕਿ ਆਉਣ ਜਾਣ ਵਾਲਾ ਇਹਨਾਂ ਪੋਸਟਰਾਂ ਤੇ ਝਾਕ ਮਾਰ ਕੇ ਆਪ ਆਪਣੇ ਅੰਦਰ ਝਾਤ ਮਾਰੇ ਅਤੇ ਆਪਣੇ ਅਮੀਰ ਵਿਰਸੇ ਤੇ ਅਮੀਰ ਇਤਿਹਾਸ ਨਾਲ ਸਾਂਝ ਪਾਉਣ ਲਈ ਮਜਬੂਰ ਹੋਵੇ। ਇਸ ਮੌਕੇ ਭਗਵੰਤ ਸਿੰਘ ਮਟੌਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਜਿੱਥੇ ਪੋਸਟਰ ਲਗਾ ਕੇ ਨਵੀਂ ਪੀੜ੍ਹੀ ਵਿੱਚ ਚੇਤਨਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉੱਥੇ ਹੀ ਉਹਨਾਂ ਵਿੱਚ ਉਤਸ਼ਾਹ ਪੈਦਾ ਕਰਨ ਲਈ ਨਿੱਜੀ ਤੌਰ ਤੇ ਉਹ ਗੁਰੂ ਇਤਿਹਾਸ ਤੇ ਗੁਰਬਾਣੀ ਨੂੰ ਜੇਕਰ ਕੋਈ ਕੰਠ ਕਰਕੇ ਸੁਣਾਉਂਦਾ ਹੈ ਤਾਂ ਉਹਨਾਂ ਵੱਲੋਂ ਇਨਾਮ ਦੇ ਕੇ ਨਵਾਜੇ ਜਾਣਗੇ, ਤਾਂ ਕਿ ਇਸ ਨੂੰ ਇੱਕ ਲੜੀ ਵਜੋਂ ਅੱਗੇ ਤੋਰ ਕੇ ਪੂਰੇ ਸ਼ਹਿਰ ਵਿੱਚ ਫੈਲਾਇਆ ਜਾ ਸਕੇ।
ਇਹ ਕਿੱਦਾਂ?
ਇੱਕ ਦੇ ਦੋ ਤਿੰਨ।
ਸਤਿ ਸ਼੍ਰੀ ਅਕਾਲ ਜੀ। ਪਿੰਡ ਮਟੌਰ ਦੇ ਵਿੱਚ ਖੜੇ ਆਪਾਂ ਅੱਜ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਾਂ ਪਿੰਡ ਮਟੌਰ ਤੋਂ, ਕਿਉਂਕਿ ਵੇਖਿਆ ਜਾ ਰਿਹਾ ਹੈ ਕਿ ਜਿਹੜੇ ਸਾਡੇ ਸਿੱਖ ਬੱਚੇ ਨੇ ਇਤਿਹਾਸ ਤੋਂ ਪਰੇ ਹੁੰਦੇ ਜਾ ਰਹੇ ਨੇ, ਇਤਿਹਾਸ ਨਾਲ ਟੁੱਟਦੇ ਜਾ ਰਹੇ ਨੇ, ਕਿਉਂਕਿ ਕਨਵੈਂਟ ਸਕੂਲਾਂ ਦਾ ਰੁਝਾਨ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਜਿਸ ਦੇ ਨਾਲ ਸਾਡੇ ਬੱਚੇ ਜਿਹੜੇ ਨੇ ਇਤਿਹਾਸ ਤੋਂ ਟੁੱਟਦੇ ਜਾ ਰਹੇ ਨੇ। ਆਓ ਪਹਿਲਾਂ ਤੁਹਾਨੂੰ ਪਿੰਡ ਦੀ ਇੱਕ ਗੇੜੀ ਲਵਾ ਦਈਏ, ਆਜੋ ਅੱਗੇ। ਆ ਪਿੰਡ ਦਾ ਗੇੜਾ ਜਿਹੜਾ ਤੁਹਾਨੂੰ ਲਵਾ ਦਈਏ, ਦਿਖਾਈਏ ਕਿ ਕਿਸ ਤਰ੍ਹਾਂ ਦੀ ਸ਼ੁਰੂਆਤ ਜਿਹੜੀ ਆ ਪਿੰਡ ਤੋਂ ਕੀਤੀ ਜਾ ਰਹੀ ਆ। ਤੇ ਮੈਂ ਸ਼ੁਰੂਆਤ ਵਿੱਚ ਹੀ ਕਹਿਣਾ ਚਾਹੁੰਦਾ ਕਿ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਵੀਡੀਓ ਹਰ ਇੱਕ ਦੇ ਮੋਬਾਈਲ ਤੇ ਹੋਣੀ ਚਾਹੀਦੀ, ਹਰ ਇੱਕ ਪਿੰਡ ਵਾਸੀ, ਹਰ ਇੱਕ ਸਰਪੰਚ ਕੋਲੇ, ਪੰਚ ਕੋਲੇ ਪਹੁੰਚੇ ਚੀਜ਼ ਵੀ ਜਿਸ ਤਰ੍ਹਾਂ ਆਓ ਮੁੜ ਆਪਣੇ ਇਤਿਹਾਸ ਨਾਲ ਜੁੜੀਏ। ਮਹਾਰਾਜਾ ਰਣਜੀਤ ਸਿੰਘ ਪਹਿਲਾਂ ਤੁਹਾਨੂੰ ਪੜ੍ਹਾ ਦਈਏ। ਮਹਾਰਾਜਾ ਰਣਜੀਤ ਸਿੰਘ ਤੋਂ ਉਹਨਾਂ ਦਾ ਜਨਮ, ਉਹਨਾਂ ਦਾ ਮੁੱਢਲਾ ਨਾਮ ਕੀ ਸੀਗਾ, ਪਿਤਾ ਮਾਤਾ, ਜਿਹੜੀਆਂ ਮਿਸਲਾਂ, ਵਿਆਹ, ਬਚਪਨ, ਲੜਾਈਆਂ ਤੇ ਲਾਹੌਰ ਦੀ ਜਿੱਤ, ਅੰਮ੍ਰਿਤਸਰ ਸਾਹਿਬ ਦੀ ਜਿਹੜੀ ਹੈ ਲੜਾਈ, ਇਹ ਸਾਰੀਆਂ ਤਮਾਮ ਚੀਜ਼ਾਂ ਇਸ ਕਰਕੇ ਲਾਈਆਂ ਕਿਉਂਕਿ ਸ਼ੁਰੂਆਤ ਦੇ ਵਿੱਚ ਹੀ ਸਾਨੂੰ ਪਤਾ ਲੱਗੇ ਕਿ ਅਸੀਂ ਖਾਲਸਾ ਪੰਥ ਦੇ ਉਹ ਵਾਰਸਾਂ ਜਾਂ ਖਾਲਸਾ ਪੰਥ ਦੇ ਆਪਾਂ ਉਹ ਯੋਧੇ ਜੁਝਾਰੂ ਹਾਂ ਜਿਨ੍ਹਾਂ ਨੇ ਰਾਜ ਮਾਣਿਆ ਹੋਇਆ, ਜਿਨ੍ਹਾਂ ਦਾ ਕੋਈ ਆਪਣਾ ਰਾਜ ਹੁੰਦਾ ਸੀ ਕਦੇ, ਤੇ ਅਜਿਹਾ ਰਾਜ ਜਿਹਦੀ ਦੁਨੀਆ ਦੇ ਵਿੱਚ ਮਿਸਾਲ ਹੈ, ਜਿਸ ਰਾਜ ਦੇ ਵਿੱਚ ਕਦੇ ਵੀ ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ ਤੇ ਨਾ ਹੀ ਕਦੇ ਕਿਸੇ ਦੀ ਧਰਮ ਪਰਿਵਰਤਨ ਕਰਾਇਆ ਗਿਆ। ਇਸੇ ਤਰ੍ਹਾਂ ਜਿੱਦਾਂ ਜਿਸ ਤਰ੍ਹਾਂ ਪਿੰਡ ਦੇ ਵਿੱਚ ਜਿਸ ਤਰ੍ਹਾਂ ਲੋਕ ਘੁੰਮਦੇ ਨੇ, ਬੱਚੇ ਖੇਡਦੇ ਨੇ, ਵੀ ਉਹਨਾਂ ਨੂੰ ਜਿਹੜਾ ਇਹ ਚੀਜ਼ਾਂ ਦਿਖਾਈਆਂ ਜਾਣ ਜਾਂ ਪੜ੍ਹਾਈਆਂ ਜਾਣ। ਦਿਖਾਓ ਪਹਿਲਾਂ ਸਾਹਮਣੇ ਵੀ ਇਹ ਜਦੋਂ ਲੰਘਦੇ ਟੱਪਦੇ ਹੋਣ ਤਾਂ ਸਾਰੀਆਂ ਤਮਾਮ ਚੀਜ਼ਾਂ ਇਹਨਾਂ ਦੇ ਧਿਆਨ ਵਿੱਚ ਹੋਣ। ਕਿਸ ਤਰ੍ਹਾਂ ਜਿਸ ਤਰ੍ਹਾਂ ਉਹ ਕੰਮ 'ਤੇ ਜਾ ਰਹੇ ਨੌਜਵਾਨ, ਉਹ ਪੜ੍ਹ ਰਹੇ ਉਹਨਾਂ ਨੂੰ ਚੀਜ਼ਾਂ ਨੂੰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਵੀ ਕੀ ਲੱਗਿਆ। ਪਹਿਲਾਂ ਇਸ ਪਾਸੇ ਦਿਖਾ ਦਈਏ ਵੀ ਇਸ ਪਾਸੇ ਬੰਦ ਕਰ ਲਾ, ਬੰਦ ਕਰ ਦੇ ਦੋ ਮਿੰਟ। ਇਸ ਪਾਸੇ ਬਾਬਾ ਬੰਦਾ ਸਿੰਘ ਬਹਾਦਰ, ਅੱਗੇ ਆ ਜਿਓ, ਉਹਨਾਂ ਦਾ ਇਤਿਹਾਸ ਲਿਖਿਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਬਾਰੇ ਸਾਰਾ ਕੁਝ, ਕਿਸ ਤਰ੍ਹਾਂ ਸ਼ਹੀਦੀ ਹੋਈ ਸੀ, ਕਿਸ ਤਰ੍ਹਾਂ ਉਹਨਾਂ ਨੇ ਜਿਹੜੇ ਜੰਗਾਂ ਯੁੱਧਾਂ ਲੜਾਈਆਂ ਲੜੀਆਂ ਸੀ ਆਪਣੀਆਂ, ਤੇ ਕੌਣ ਸੀ ਬਾਬਾ ਬੰਦਾ ਸਿੰਘ ਬਹਾਦਰ ਤੇ ਕਿੰਨੇ ਸਿੱਕੇ ਉਹਨਾਂ ਨੇ ਚਲਾਏ ਸੀ। ਤੇ ਇਹਦੇ ਨਾਲ ਹੀ ਇੱਕ ਗੱਲ ਹੋਰ ਆ ਵੀ ਪਿੰਡ ਦੇ ਜਿਹੜੇ ਨੌਜਵਾਨ ਹੈ, ਪਿੰਡ ਦੇ ਛੋਟੇ ਬੱਚੇ ਆ, ਉਹਨਾਂ ਦੇ ਲਈ ਆਪਾਂ ਇੱਕ ਕੰਪੀਟੀਸ਼ਨ ਰੱਖਣਾ ਇਹ ਚੀਜ਼ਾਂ ਦਾ। ਉਹਨਾਂ ਨੂੰ ਹਰ ਹਫਤੇ ਜਾਂ ਹਰ ਮਹੀਨੇ ਵੀ ਇਹ ਜਿਹੜੇ ਪੋਸਟਰ ਲਾਏ ਆ ਇਹ ਯਾਦ ਕਰੋ ਤੇ ਇਸ ਤੋਂ ਇਲਾਵਾ ਕਿਤਾਬਾਂ ਦੇ ਵਿੱਚ ਪੜ੍ਹੋ। ਅਸਲ ਸਾਡਾ ਵਿਸ਼ਾ ਹੈ ਕਿ ਇਹਨਾਂ ਨੂੰ ਕਿਤਾਬਾਂ ਦੇ ਵਿੱਚ ਪੜ੍ਹਾਉਣਾ ਸ਼ੁਰੂ ਕਰਾਈਏ ਵੀ ਕਿਤਾਬਾਂ ਦੇ ਵਿੱਚ ਪੜ੍ਹੋ ਤੇ ਉਹ ਚੀਜ਼ਾਂ ਇਤਿਹਾਸ ਨਾਲ ਜੋੜਨ ਦੇ ਲਈ ਆਪਾਂ ਇਹ ਉਪਰਾਲਾ ਜਿਹੜਾ ਇਹ ਕੀਤਾ ਹੈ। ਤੇ ਆਪਾਂ ਗੱਲਬਾਤ ਕਰਾਂਗੇ, ਇੱਥੇ ਆਪਣੇ ਪਿੰਡ ਦੇ ਨੌਜਵਾਨ ਵੀ ਹੈਗੇ, ਉਹਨਾਂ ਨਾਲ ਵੀ ਪੁੱਛ ਲਾਂਗੇ ਵੀ ਕਿਹੋ ਜਿਹਾ ਉਹਨਾਂ ਨੂੰ ਇਹ ਉਪਰਾਲਾ ਜਿਹੜਾ ਕਿਹੋ ਜਿਹਾ ਲੱਗਿਆ। ਤੇ ਆ ਜਾਂਦੇ ਗੱਲਬਾਤ ਕਰ ਲੈਂਦੇ ਆਪਾਂ। ਇਹ ਤੁਹਾਡੇ ਪਿੰਡ ਦੇ, ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਪਿੰਡ ਦੇ ਵਿੱਚ ਨਵੀਂ ਸ਼ੁਰੂਆਤ ਜਿਹੜੀ ਆ ਹੋਈ ਆ, ਕਿਹੋ ਜਿਹੀ ਲੱਗਿਆ ਇਹ ਉਪਰਾਲਾ?
ਹਾਂਜੀ ਹਾਂਜੀ, ਇਹ ਬਹੁਤ ਵਧੀਆ ਜੀ। ਇਹਦੇ ਨਾਲ ਕੀ ਹੈ, ਬੱਚਿਆਂ ਨੂੰ ਆਪਣੇ ਧਰਮ ਦੇ ਬਾਰੇ ਜਾਣਕਾਰੀ ਮਿਲਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਜੋ ਸਕੂਲ ਨੇ ਤਕਰੀਬਨ ਗੌਰਮੈਂਟ ਸਕੂਲ ਹੋ ਗਏ ਨੇ, ਉਹਨਾਂ ਵਿੱਚ ਕੀ ਹੈ, ਸਿੱਖੀ ਧਰਮ ਧਰਮ ਬਾਰੇ ਬਹੁਤ ਘੱਟ ਪੜ੍ਹਾਇਆ ਜਾਂਦਾ।
ਹੂੰ ਹੂੰ ਹੂੰ
ਅਗਰ ਅਸੀਂ ਇਹ ਪੋਸਟਰ ਘਰੇ ਲਾਏ ਹੋਏ ਨੇ ਪਿੰਡਾਂ 'ਚ ਆਪਣੇ, ਤਾਂ ਬੱਚੇ ਕਦੇ ਨਾ ਕਦੇ ਤੁਰਦੇ ਫਿਰਦੇ ਘੁੰਮਦੇ ਫਿਰਦੇ ਕੀ ਹੈ, ਇਹ ਪੋਸਟਰ ਦੇਖਣਗੇ, ਪੜ੍ਹਨਗੇ ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਮਹਾਰਾਜਾ ਰਣਜੀਤ ਸਿੰਘ ਕੌਣ ਨੇ, ਬੰਦਾ ਸਿੰਘ ਬਹਾਦਰ ਕੌਣ ਨੇ।
ਹੂੰ ਹੂੰ ਹੂੰ
ਅਤੇ ਬਾਕੀ ਹੋਰ ਬੱਚੇ ਜਿਹੜੇ ਬੱਚੇ ਹੋਰ ਬੱਚੇ ਆਉਂਦੇ ਪਿੰਡ ਤੋਂ ਬਾਹਰੋਂ ਵੀ ਆਉਂਦੇ ਨੇ, ਖੇਡਣ ਵਾਸਤੇ ਆਉਂਦੇ ਨੇ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਾਡੇ ਧਰਮ ਵਿੱਚ ਕਿੰਨੇ ਵੱਡੇ ਵੱਡੇ ਮਹਾਨ ਯੋਧੇ ਪੈਦਾ ਹੋਏ ਨੇ।
ਇਸ ਦੇ ਨਾਲ ਹੀ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਹ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ, ਇਹਨਾਂ ਬਾਰੇ ਕਿਸੇ ਨੂੰ ਪਤਾ ਨਹੀਂ ਹੋਣਾ, ਬਹੁਤ ਘੱਟ ਬੱਚੇ ਜਾਣਦੇ ਨੇ ਇਹਨਾਂ ਬਾਰੇ, ਤਾਂ ਇਹਨਾਂ ਦਾ ਇਤਿਹਾਸ ਲਾਇਆ। ਇਹ ਤਾਂ ਹਜੇ ਸ਼ੁਰੂਆਤ ਕੀਤੀ ਹੈ, ਇਸ ਤੋਂ ਬਾਅਦ ਆਪਾਂ ਵੱਡਾ ਇਤਿਹਾਸ ਆਪਣੇ ਪਿੰਡ ਦਾ ਵੀ ਲਵਾਂਗੇ, ਆਪਣੇ ਸ਼ਹਿਰ ਦਾ ਵੀ ਲਵਾਂਗੇ, ਇਤਿਹਾਸ ਕੀ ਹੈ। ਇਸ ਪਾਸੇ ਸ਼ੁਰੂਆਤ ਦੇ ਵਿੱਚ ਘਰ ਦੇ ਮੂਹਰੇ ਜਿਹੜਾ ਹੈ ਇਹ ਲਾਇਆ ਕਿ ਆਪਣੇ ਇਤਿਹਾਸ ਨਾਲ ਜੁੜੀਏ ਤੇ ਕਿਸ ਤਰ੍ਹਾਂ ਸਾਡੇ ਦਸ ਗੁਰੂ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਹੈ ਕਦੋਂ ਉਹਨਾਂ ਦਾ ਜਨਮ ਹੋਇਆ ਸੀ ਤੇ ਕਦੋਂ ਉਹਨਾਂ ਨੇ ਜਿਹੜਾ ਜੋਤੀ ਜੋਤ ਸਮਾਈ ਸੀ। ਇਸੇ ਤਰ੍ਹਾਂ ਪੂਰੇ ਪਿੰਡ ਦੇ ਵਿੱਚ ਤਿੰਨ ਤੋਂ ਚਾਰ ਪੋਸਟਰ ਆਪਾਂ ਹੋਰ ਲਗਾਏ ਨੇ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਜਿੰਦੀ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਦੱਸਿਆ ਗਿਆ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਅੰਗ ਨੇ, ਇਹ ਗੁਰੂ ਗ੍ਰੰਥ ਸਾਹਿਬ ਸਾਰੀਆਂ ਤਮਾਮ ਚੀਜ਼ਾਂ ਪ੍ਰਸ਼ਨ ਉੱਤਰ ਵੀ ਨੇ।
ਇਹ ਸਾਡਾ ਮਕਸਦ ਸਿਰਫ ਇੱਕੋ ਇੱਕ ਆ ਕਿ ਜਿਸ ਤਰ੍ਹਾਂ ਕਨਵੈਂਟ ਸਕੂਲਾਂ ਦਾ ਰੁਝਾਨ ਵੱਧ ਰਿਹਾ ਤੇ ਸਾਡੇ ਬੱਚੇ ਜਿਹੜੇ ਪੰਜਾਬੀ ਨਾਲੋਂ ਟੁੱਟ ਰਹੇ, ਇਤਿਹਾਸ ਨਾਲੋਂ ਟੁੱਟ ਰਹੇ, ਉਹਨਾਂ ਨੂੰ ਵਾਪਸ ਆਪਣੇ ਇਤਿਹਾਸ ਦੇ ਵਿੱਚ ਲੈ ਕੇ ਆਈਏ। ਇੱਕ ਪਹਿਲੀ ਕੋਸ਼ਿਸ਼ ਹੈ, ਆਸ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਈ ਹੋਊਗੀ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਪਿੰਡ ਆਪ ਇਹ ਤੋਂ ਬਾਅਦ ਇੱਕ ਹੋਰ ਗੱਲ ਆ, ਮੈਂ ਆਪਦਾ ਨੰਬਰ ਵੀ ਲਿਖਿਆ ਥੱਲੇ ਇਹ ਵੀਡੀਓ ਦੇ ਵਿੱਚ, ਜਿਨ੍ਹਾਂ ਨੂੰ ਲੋੜ ਹੋਵੇ, ਜਿਹੜੇ ਚਾਹੁੰਦੇ ਹੋਣ ਵੀ ਯਾਰ ਸਾਨੂੰ ਅਸੀਂ ਨਹੀਂ ਕਰ ਸਕਦੇ, ਤੁਸੀਂ ਸਾਨੂੰ ਦਿਓ ਕਰਕੇ, ਆਹ ਸਾਡੇ ਨੰਬਰ ਦੇ ਉੱਤੇ ਸੰਪਰਕ ਕਰ ਲਿਓ। ਅਸੀਂ ਉਹਨਾਂ ਦੇ ਲਈ ਇਹ ਵੀ ਕਰ ਦਾਂਗੇ, ਜਿਹੜਾ ਕੋਈ ਨਹੀਂ ਬਣਾ ਸਕਦਾ ਬਣਾ ਕੇ ਦੇਵਾਂਗੇ। ਪਰ ਹਾਂ, ਆਪਣੇ ਪਿੰਡ ਮੈਂ ਹੋਰ ਬੇਨਤੀ ਕਰਦਾ ਪਿੰਡ ਦਾ ਸਰਪੰਚ ਨੂੰ, ਤੁਹਾਡੇ ਪਿੰਡ ਦੀਆਂ ਜਿਹੜੀਆਂ ਹੈਗੀਆਂ ਨੇ, ਪਿੰਡ ਦੇ ਵਿੱਚ ਤੁਹਾਡਾ ਪਿੰਡ ਕਿਹੜੇ ਇਤਿਹਾਸ ਨਾਲ ਜੁੜਿਆ ਹੋਇਆ, ਤੁਹਾਡਾ ਕੀ ਇਤਿਹਾਸ ਪਿੰਡ ਦਾ ਹੈ, ਕੀ ਤੁਹਾਡੇ ਇਲਾਕੇ ਦਾ ਇਤਿਹਾਸ ਹੈ, ਇਹ ਜ਼ਰੂਰ ਦੱਸਿਓ, ਜ਼ਰੂਰ ਲਿਖਿਓ। ਆਪਾਂ ਉਹਦਾ ਵੀ ਛਪਾ ਕੇ ਪਿੰਡ ਦੇ ਵਿੱਚ ਲਾਵਾਂਗੇ, ਫਿਰਨੀ 'ਤੇ ਲਾਵਾਂਗੇ, ਸਕੂਲਾਂ ਦੇ ਵਿੱਚ ਲਾਵਾਂਗੇ। ਆਓ ਮੁੜ ਆਪਣੇ ਬੱਚਿਆਂ ਨੂੰ ਮੁੜ ਫਿਰ ਜੋੜੀਏ ਇਤਿਹਾਸ ਨਾਲ, ਆਪਣੇ ਕਲਚਰ ਦੇ ਨਾਲ, ਆਪਣੇ ਉਸ ਵਿਰਾਸਤ ਦੇ ਨਾਲ ਜੋ ਸਾਡੀ ਬਹੁਤ ਵਿਲੱਖਣ ਵਿਰਾਸਤ ਹੈ, ਬੜੀ ਸੂਰਬੀਰਤਾ ਭਰੀ ਵਿਰਾਸਤ ਹੈ। ਕਿਉਂਕਿ ਹੁਣ ਜਿਸ ਤਰ੍ਹਾਂ ਟੈਂਪੂ ਦਾ ਮੇਲਾ ਲੱਗਣ ਜਾ ਰਿਹਾ ਸੀ, ਸਾਡੀ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਸ ਕਿਰਦਾਰ ਕੁਸ਼ੀ ਨੂੰ ਰੋਕਣ ਦੇ ਲਈ ਸਾਡੇ ਕੋਲੇ ਆਹੀ ਇੱਕ ਇੱਕ ਉਪਰਾਲਾ ਮੈਨੂੰ ਲੱਗਾ ਵੀ ਆਪਾਂ ਇਹ ਸ਼ੁਰੂਆਤ ਕਰੀਏ ਵੀ ਸਾਡਾ ਇਤਿਹਾਸ, ਸਾਡਾ ਪਿਛੋਕੜ, ਸਾਡੀ ਪਛਾਣ ਹੈ, ਉਹ ਸਾਡੀ ਪਛਾਣ ਨਹੀਂ ਹੈਗੀ ਅਤੇ ਸਾਨੂੰ ਜਾਣਬੁੱਝ ਕੇ ਬਦਨਾਮ ਕਰਨ ਦੇ ਲਈ ਅਜਿਹੇ ਮੇਲੇ ਕਰਵਾਏ ਜਾ ਰਹੇ ਸੀ ਜਿਹੜੇ ਰੋ- ਹੁਣ ਤਾਂ ਰੁਕ ਗਏ। ਪਰ ਸਾਡਾ ਇਤਿਹਾਸ ਕੀ ਆ, ਹੁਣ ਸਾਰਿਆਂ ਨੂੰ ਇਹ ਚਾਹੀਦਾ ਵੀ ਆਪਦੇ ਘਰੋਂ ਬਾਹਰ ਇੱਕ ਇੱਕ ਜ਼ਰੂਰ ਪੋਸਟਰ ਲਾਓ ਵੀ ਆਪਣੇ ਇਤਿਹਾਸ ਨਾਲ ਆਪਣੇ ਬੱਚਿਆਂ ਨੂੰ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।